ਜਾਂ ਚੱਕੋਕੀ ਪਿੰਡ ਹੈ ਇੱਕ ਸਾਡਾ, ਅ, ਉੱਥੇ ਇੱਕ ਅ, ਇੱਕ ਮੂਰਖ ਜਿਹਾ ਆਦਮੀ ਮੂਹਰੇ ਲੱਗਿਆ ਹੋਇਆ, ਜਿਹੜਾ ਕਿ ਪੰਚਾਇਤ ਦੀ ਜ਼ਮੀਨ ਵੀ ਨਜਾਇਜ਼ ਕਬਜ਼ ਹੈ, ਥੋੜਾ ਜਿਹਾ ਦਿੰਦਾ ਵਾ ਉਹਦਾ ਠੇਕਾ ਤੇ ਬਾਕੀ ਸਾਰੀ ਉਹਦਾ ਵਾਹੀ ਤੁਰਿਆ ਆਉਂਦਾ। ਪਿੱਛੇ ਜੇ ਚੋਰੀ ਦੇ ਪਰਚੇ ਵੀ ਦਰਜ ਹੋਏ, ਬਿਜਲੀ ਚੋਰੀ ਕੀਤੀ ਜਾਂਦੇ ਫੜੇ ਗਏ। ਇੱਦਾਂ ਦੇ ਹੀ ਆਦਮੀ ਇਹਨਾਂ ਦੇ ਕੋਲ ਜਿਹੜੇ ਮੂਹਰੇ ਰੱਖੇ ਹੋਏ ਨੇ।
ਤਾਂ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇੱਕ ਨਾ ਮੈਨੂੰ ਕਿਸੇ ਨੇ ਲਾਈਵ ਪਾਇਆ ਇੱਥੋਂ ਦੇ ਲੋਕਲ ਐਮਐਲਏ ਦਾ, ਜਿਹਦੇ ਵਿੱਚ ਉਹ ਬੜਾ ਨਾ ਸੰਘ ਪਾੜ ਪਾੜ ਕੇ ਕਹਿਣ ਡਿਆ ਸੀ ਵੀ ਚੱਕੋਕੀ ਦਾ ਇੱਕ ਮੂਰਖ ਜਿਹਾ ਬੰਦਾ ਇਹਨਾਂ ਗਾਂਹ ਲਾਇਆ ਜੀ, ਉਹ ਉੱਤੇ ਚੋਰੀ ਦੇ ਪਰਚੇ ਦਰਜ ਆ ਜੀ, ਤੇ ਹੋਰ ਵੀ ਪਤਾ ਨਹੀਂ ਕੀ ਕੀ ਫਾਲਤੂ ਆਲਤੂ ਬੋਲੀ ਜਾਂਦਾ, ਕਿਉਂਕਿ ਨਸ਼ੇ ਦੇ ਕੇਸ ਪਏ ਹਿੱਲ ਗਿਆ ਨਾ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਤੂੰ ਮੇਰੀ ਪੰਚਾਇਤੀ ਪੈਲੀ ਦੀ ਗੱਲ ਕੀਤੀ ਵੀ ਮੈਂ ਪੰਚਾਇਤੀ ਪੈਲੀ ਵਾਹੁੰਦਾ, ਤਾਂ ਮੈਂ ਇੱਕ ਠੋਕ ਕੇ ਕਹਿਣਾ ਵੀ ਸਾਡਾ ਪਰਿਵਾਰ ਵਾਹੁੰਦਾ ਆ, ਠੇਕਾ ਦਿੰਦਾ ਆ। ਹੁਣ ਮੇਰੀ ਗੱਲਾਂ ਦੇ ਜਵਾਬ ਦੇਈਂ ਜੇ ਹੈਗਾ ਤੇ। ਇਹ ਨਹੀਂ ਵੀ ਐ ਨੈਲਸਨ ਮੰਡੇਲਾ ਨਾ ਬਣ ਜੀਂ, ਤੂੰ ਕਹਿੰਦਾ ਨਾ ਮੈਂ ਨੈਲਸਨ ਮੰਡੇਲਾ ਤੇ ਮੈਂ ਬਦਲਾਖੋਰ ਦੀ ਰਾਜਨੀਤੀ ਨਹੀਂ ਕਰਦਾ, ਤੇ ਆ ਗਿਆ ਨਾ ਤੇਰਾ ਦੋਗਲਾ ਚਿਹਰਾ ਸਾਹਮਣੇ ਹੁਣ। ਤੇ ਹੁਣ ਸੁਣ, ਸਾਡੇ ਪਿੰਡ ਵਿੱਚ ਕਾਲਾ ਸਟੀਫਨ ਚੇਅਰਮੈਨ ਰਾਪੁਰ ਤੋਂ, ਉਹਦਾ ਠੇਕਾ ਕੀ ਆ? ਜਿਹੜੇ ਤੇਰੇ ਇੱਥੇ ਮੇਨ ਪੈਰੋਕਾਰ ਆ, ਗੁਰਪ੍ਰੀਤ ਸਿੰਘ, ਲੱਖਾ ਸਿੰਘ ਹੁਣੀ ਆ, ਗੁਰਦੇਵ ਸਿੰਘ ਹੁਣੀ, ਬਲਕਾਰ ਸਿੰਘ ਹੁਣੀ, ਜਿਹੜੇ ਬਟਾਲੇ ਵਾਲੇ ਬੰਦੇ, ਉਹਨਾਂ ਦਾ ਠੇਕਾ ਕੀ ਆ? ਤੇ ਤੇਰਾ ਧੜਾ ਡਿਫਾਲਟਰ ਆ ਤਿੰਨ ਸਾਲ ਤੋਂ, ਠੇਕਾ ਨਹੀਂ ਦੇਣ ਡਿਆ। ਉਹ ਸਾਡੀ ਭਲਮਾਨਸੀ ਆ, ਅਸੀਂ ਲਿਆ ਨਹੀਂ। ਤੁਸੀਂ ਠੇਕਾ ਮੇਰੇ ਤੋਂ ਅੱਧਾ ਦਓ ਤੇ ਮੇਰਾ ਘੱਟ ਆ, ਤੇ ਤੂੰ ਵਧਾ ਲਾ ਸਾਰੇ ਪਿੰਡ ਦਾ, ਮੈਂ ਵੀ ਵਧਾ ਦੂੰਗਾ, ਪਰ ਆਪਣੇ ਬੰਦੇ ਨੂੰ ਕਹਿ ਠੇਕਾ ਤੇ ਜਮ੍ਹਾਂ ਕਰਾਉਣ। ਦੂਜੀ ਗੱਲ, ਤੂੰ ਕਹਿੰਦਾ ਵੀ ਮੇਰੇ ਕੋ ਮੋਟਰ ਚੋਂ ਫੜੀ ਗਈ ਮੇਰੀ, ਤੇ ਜੱਟਾਂ ਦੇ ਪੁੱਤਾਂ ਕੋ ਜਿਹੜੇ ਸਿਆੜ ਆ ਚਾਰ ਮੋਟਰਾਂ ਚੱਲਣੀਆਂ ਵੀ ਫੜੀਆਂ ਵੀ ਜਾਣੀਆਂ, ਪਰ ਇਹ ਬੰਦਿਆਂ ਦੀ ਕਰਤੂਤ ਹੈ ਵੀ ਇੱਕ ਐਮਐਲਏ ਹੋ ਕੇ ਤੂੰ ਮੋਟਰਾਂ ਦੀ ਸ਼ਿਕਾਇਤਾਂ ਕਰਨ ਡਿਆ, ਇੰਨਾ ਇੰਨਾ ਵਿਹਲਾ ਹੋ ਗਿਆ ਤੂੰ। ਲਾਹਨਤ ਆ ਤੇਰੇ ਤੇ ਯਾਰ, ਤੇਰੀ ਗੰਦੀ ਰਾਜਨੀਤੀ ਤੇ। ਤੂੰ ਮੈਨੂੰ ਮੂਰਖ ਦੱਸਣ ਡਿਆ, ਤੂੰ ਬਹੁਤ ਸਿਆਣਾ, ਬਹੁਤ ਜ਼ਿਆਦਾ ਸਿਆਣਾ ਤੂੰ। ਲਿਆ ਕੱਢ ਰਿਕਾਰਡ ਚੱਕੋਕੀ ਦਾ ਸਾਰੇ ਪਟਿਆਂ ਦਾ ਤੇ ਕਰ ਕਾਂਗਰਸੀ ਬੰਦਿਆਂ ਦੇ ਟਿੱਕ, ਕਿੰਨਾ ਠੇਕਾ ਦਿੰਦੇ ਉਹ। ਉਹ ਸਾਡਾ ਪਿੰਡ ਪੱਧਰ ਤੱਕਰ ਆ, ਸਾਡਾ ਸਾਰਿਆਂ ਦਾ ਹੀ ਘੱਟ ਆ। ਕਾਲੇ ਸਟੀਫਨ ਦਾ ਘੱਟ ਆ, ਆਪਣੇ ਗੁਰਪ੍ਰੀਤ ਸਿੰਘ ਲੱਖਾ ਸਿੰਘ ਦਾ ਘੱਟ ਆ, ਗੁਰਦੇਵ ਸਿੰਘ ਸਾਨੂੰ ਬਲਕਾਰ ਸਿੰਘ ਦਾ ਘੱਟ ਆ। ਉਹਦੇ ਵਿੱਚ ਫਿਰ ਆਪਣੇ ਤੇਰੇ ਆ ਜਿਹੜੇ ਨਵੇਂ ਨਵੇਂ ਤੂੰ ਜੋੜੇ ਆ ਪੰਜ ਸੱਤ ਮੂਰਖ ਜੇ, ਇਹਨਾਂ ਦਾ ਕੱਢ ਲਈ, ਤਿੰਨ ਸਾਲ ਦੇ ਡਿਫਾਲਟਰ ਆ ਚੱਕੋਕੀ ਦੇ। ਤੇ ਇਹ ਜਿਹੜੀਆਂ ਹੈਗੀਆਂ ਨਾ, ਉਹ ਕਹਿੰਦੇ ਜਿਹੜਾ ਨਾ ਮੂਰਖ ਬੰਦਾ ਹੁੰਦਾ ਉਹਨੂੰ ਸਾਰੇ ਮੂਰਖ ਲੱਗਦੇ ਆ, ਮੂਰਖ ਨੂੰ ਸਾਰੇ ਹੀ ਮੂਰਖ ਲੱਗਦੇ ਆ। ਇਹ ਮਹਾਰਾਜ ਵੀ ਕਹਿੰਦੇ ਵੀ ਜਿਹੜਾ ਮੂਰਖ ਬੰਦਾ ਨਾ ਉਹਨੂੰ ਸਾਰੇ ਮੂਰਖ ਲੱਗਦੇ ਆ। ਤੈਨੂੰ ਮੈਂ ਮੂਰਖ ਤਾਂ ਲੱਗਦਾ ਕਿਉਂਕਿ ਤੂੰ ਆਪ ਮੂਰਖ ਆ। ਮੈਂ ਇਹੋ ਜਿਹੀ ਸ਼ਬਦਾਵਲੀ ਵਰਤਣੀ ਨਹੀਂ ਚਾਹੁੰਦਾ, ਪਰ ਜੇ ਸਿੱਧਾ ਹੋ ਕੇ ਤੁਰ ਪਿਆ ਤੇ ਆ ਫਿਰ ਮੈਦਾਨੇ ਨਿੱਤਰ। ਹੂੰ ਤੇਰੇ ਇਹਨਾਂ ਨੇ ਪਿਛਲੇ ਸਾਲ ਵਾਰਡਬੰਦੀਆਂ ਕੀਤੀਆਂ, ਕਿਸੇ ਨੂੰ ਪੁੱਛਿਆ ਸੀਗਾ? ਤੂੰ ਕਰ ਕੀ ਸਕਦਾ ਕਿਸੇ ਦੀ ਸ਼ਿਕਾਇਤ ਕਰਨ ਤੋਂ ਬਿਨਾਂ? ਸ਼ਿਕਾਇਤੀਆ ਬੰਦਾ ਤੂੰ। ਕਿਹੜੀ ਮੇਰੀ ਮੋਟਰ ਫੜੀ ਗਈ ਦੱਸ ਮੈਨੂੰ। ਹੁਣ ਤੂੰ ਨਜਾਇਜ਼ ਮੋਟਰ ਕੋਈ ਮੇਰੇ ਤੇ ਪਵਾਉਂਗਾ ਤਾਂ ਮੈਂ ਉਹਨੂੰ ਕੋਰਟ ਚੈਲੰਜ ਕਰ ਦੂੰ ਉਹਨੂੰ। ਹਾਈ ਕੋਰਟ ਕਿਹੜੇ ਕੰਮ ਨੂੰ ਬੈਠੇ ਆ? ਦੂਜੀ ਗੱਲ, ਰਾਪੁਰ ਦੇ ਮੰਡ 'ਚ ਕਿੰਨੀਆਂ ਮੋਟਰਾਂ ਚੱਲਦੀਆਂ ਮੈਨੂੰ ਪਤਾ। ਔਰ ਜਿੱਦਣ ਮੇਰੇ ਤੇ ਤੂੰ ਫਲੈਂਗ ਪਵਾਈ, ਤੇਰੇ ਬੰਦਿਆਂ ਦੀਆਂ ਮੋਟਰਾਂ ਚੱਲਣ ਡੀਆਂ ਸੀਗੀਆਂ। ਮੈਂ ਹੁਣ ਨਾਮ ਨਹੀਂ ਲੈਣਾ, ਵਿਚਾਰਾ ਨੁਕਸਾਨ ਹੋਊਗਾ। ਉਹਨਾਂ ਦੀਆਂ ਮੋਟਰਾਂ ਚੱਲਣ ਡੀਆਂ ਸੀਗੀਆਂ ਤੇ ਮੈਂ ਕਿਹਾ ਚਲੋ ਕੋਈ ਨਹੀਂ, ਵੀ ਤੇਰੀ ਤੇ ਘਟੀਆ ਮਾਨਸਿਕਤਾ ਸਾਹਮਣੇ ਆਉਂਦੀ ਆ। ਥੋੜੇ ਜਿਹੇ ਪੈਸੇ ਦਿੰਦਾ ਤੇ ਪੰਚਾਇਤੀ ਪੈਲੀ ਵਾਹੁੰਦਾ, ਤੇ ਬਾਕੀਆਂ ਦਾ ਕਿੰਨਾ ਠੇਕਾ? ਤੇ ਤੂੰ ਕੀ ਦਿੰਦਾ ਆਪਣੇ ਰਾਮਗੜ੍ਹ ਵਾਲੇ ਟਰਸਟ ਦਾ, ਜਿਹੜਾ ਪੰਚਾਇਤ ਚੋਂ ਬਣਾ ਕੇ ਆਪਣੇ ਨਾਂ ਤੇ ਮੁੜ ਕੇ ਚੜਾ ਲਿਆ ਈ, ਉਹਦਾ ਮੁੜ ਕੇ ਆਪੇ ਚੇਅਰਮੈਨ ਬਣ ਗਿਆ ਵਾਂ। ਮੇਰੇ ਤੇ ਪਰਚਾ ਦਰਜ ਕਹਿਣ ਡਿਆ ਵਾ ਹੋਇਆ ਵਾ ਚੋਰੀ ਦਾ, ਮੇਰੇ ਤੇ ਇੱਕ ਪਰਚਾ ਚੋਰੀ ਦਾ ਵਿਖਾ ਅਜੇ ਤੱਕ। ਜਗਤਾਰ ਸਿੰਘ ਸਨ of Randhir Singh ਦੇ ਨਾਂ ਤੇ ਇੱਕ ਪਰਚਾ ਵਿਖਾ। ਹਾਂ, ਲੜਾਈਆਂ ਦੇ ਹੁੰਦੇ ਆ, ਉਹ ਮਰਦਾਂ ਦੀਆਂ ਹੁੰਦੀਆਂ ਹੀ ਆ। ਤੇਰੇ ਤੇ ਐਨ ਡੀ ਪੀ ਐਸ ਦਾ, ਤਰਪਾਲ ਚੋਰ ਦਾ, ਇਹਦਾ ਮਤਲਬ ਤਰਪਾਲ ਚੋਰੀ ਕੀਤੀ ਹੋਣੀ ਤੂੰ, ਤਰਪਾਲ ਚੋਰ ਦਾ ਪਰਚਾ ਤੇਰੇ ਤੇ ਹੋਇਆ ਸੀ ਨਾ, ਨਸ਼ੇ ਦਾ ਹੋਇਆ ਨਾ। ਅੱਛਾ, ਤੇਰੇ ਤੇ ਪਰਚਾ ਦਰਜ ਹੋਏ ਤੇ ਉਹ ਨਜਾਇਜ਼, ਮੇਰੇ ਤੇ ਪਰਚਾ ਦਰਜ ਹੋਏ ਤੇ ਜਾਇਜ਼। ਤੇ ਅੜ ਲਫੰਡਰ ਜੇ ਅੱਗੇ ਲਾਏ ਆ ਨਾ, ਇੱਕ ਸੌ ਪੱਚੀ ਵੋਟਾਂ ਤੇ ਹਰਿਆ ਤੂੰ, ਸੌ ਪਲੱਸ ਵੋਟ ਤੇ ਹਰਿਆ ਤੂੰ ਪਿੰਡੋਂ ਐਤਕੀ ਸਾਡੇ, ਐਸੇ ਕਰਤੂਤਾਂ ਕਰਕੇ। ਉਹ ਹੋਰ ਹੋਣਗੇ ਜਿਹਨੂੰ ਤੂੰ ਮੂਰਖ ਕਹਿ ਕੇ ਜਵਾਬ ਨਾ ਦਊਂਗਾ। ਮੈਂ ਤੇਰੀ ਹਰ ਗੱਲ ਦਾ ਚਾਰ ਗੁਣਾ ਵੱਧ ਕੇ ਜਵਾਬ ਦਊਂਗਾ, ਕਿਤੇ ਭੁਲੇਖੇ 'ਚ ਨਾ ਰਹੀਂ। ਤੈਨੂੰ ਹੁਣਾ ਮਤਲਬ ਮੈਂ ਇਦਾਂ ਬੋਲੂੰਗਾ ਤੇ ਜੇ ਉਹ ਫਲਾਣ ਢਿਕਾਣਾ। ਪੁੱਛ ਲਈ ਨਾਲੇ ਸਟੀਫਨ ਸਾਹਿਬ ਨੂੰ, ਐਤਕੀ ਵੀ ਘੱਟ ਕੀਤਾ ਹੀ, ਐਤਕੀ ਵੀ ਘੱਟ ਕੀਤਾ ਹੀ ਉਹਨਾਂ ਦਾ। ਮੈਂ ਕਿਹਾ ਨਹੀਂ ਯਾਰ, ਰਾਜਨੀਤੀ ਵੱਖਰੀ ਚੀਜ਼ ਆ, ਇਹ ਪੈਲੀਆਂ ਦਾ ਕਿੱਤਾ ਜਿਹੜਾ ਜੱਟਾਂ ਦਾ ਕੰਮ ਹੀ ਖੇਤੀਬਾੜੀ ਆ, ਇਹਦਾ ਵੱਖਰੀ ਚੀਜ਼ ਆ। ਹੈਪੀ ਨੂੰ ਪੁੱਛ ਲਈ ਉਹਦਾ ਕੀ ਸੀਗਾ। ਮੈਨੂੰ ਦੱਸੀ ਜਾਣਾ ਜਿਹੜੇ ਤੇਰੇ ਪੈਰੋਕਾਰ ਆ, ਇਹ ਚੌਂ ਚੌਂ ਕਿੱਲਿਆਂ ਦਾ ਬਾਰਾਂ ਹਜ਼ਾਰ ਵੀ ਦਿੰਦੇ ਰਹੇ ਆ, ਪੁੱਛ ਲਈ ਭਲਾ ਦਿੰਦੇ ਕਿ ਨਹੀਂ। ਉਹ ਮੰਡ ਦੀ ਪੈਲੀ ਆ, ਹੜ੍ਹ ਆ ਜਾਂਦਾ, ਸਾਡੇ ਨਹੀਂ ਠੇਕਾ ਜ਼ਿਆਦਾ, ਤੇ ਕਰੋ ਇੱਕ ਵੱਡਿਓ ਸਾਰੇ ਹੀ, ਦਸ ਹਜ਼ਾਰ ਕਰਨਾ, ਵੀਹ ਕਰਨਾ, ਪੰਜਾਹ ਕਰਨਾ, ਪੰਜ ਕਰਨਾ, ਸੱਤ ਕਰਨਾ, ਕਿੰਨਾ ਕਰਨਾ ਦੱਸੋ ਨਾ। ਤੇ ਲਿਸਟ ਮੰਗਾਣੀ ਪਲਾਟਾਂ ਦੀ, ਤੇਰੇ ਸਾਰੇ ਕਾਂਗਰਸੀ ਬੰਦਿਆਂ ਨਾਲੋਂ ਮੇਰਾ ਠੇਕਾ ਜ਼ਿਆਦਾ, ਜੇ ਇੱਕ ਨਾਲੋਂ ਵੀ ਘੱਟ ਹੋਏ ਤੇ ਮੈਂ ਜ਼ਿੰਮੇਵਾਰ ਆ। ਤੇ ਹੁਣ ਤੈਨੂੰ ਕੰਮ ਕੀ ਰਹਿ ਗਿਆ ਹੋਰ? ਤੈਨੂੰ ਵੀ ਸੀਐਮ ਸਾਹਿਬ ਨੇ ਵਿਹਲਾ ਕਰਕੇ ਬਹਾਤਾ ਵਾ, ਭੁਲੱਥ ਵਾਲਿਆਂ ਨੂੰ ਤੂੰ ਮੂੰਹ ਨਹੀਂ ਕਰਨਾ। ਹੁਣ ਤੈਨੂੰ ਮੈਂ ਦੇਖਦਾ, ਚੱਲ ਮੇਰੇ ਨਾਲ ਲੱਗਾ ਰਹਿ, ਮੈਨੂੰ ਤੇ ਆਪ ਵਧੀਆ ਲੱਗਦਾ ਵੀ ਤੂੰ ਮੇਰੇ ਖਿਲਾਫ ਬੋਲੇ। ਠੀਕ ਆ? ਮੂਰਖ ਕੌਣ ਆ ਸਾਰੀ ਦੁਨੀਆ ਜਾਣਦੀ ਆ। ਮੂਰਖ ਉਹ ਹੁੰਦਾ ਜਿਹੜਾ ਜਿਹ 'ਚ ਸਹਿਣ ਸ਼ਕਤੀ ਨਹੀਂ ਹੁੰਦੀ, ਮਿੰਟ 'ਚ ਟਪੂਸੀ ਮਾਰ ਕੇ ਉਧਰ, ਮਿੰਟ 'ਚ ਟਪੂਸੀ ਮਾਰ ਕੇ ਉਧਰ, ਉਹਨੂੰ ਕਹਿੰਦੇ ਮੂਰਖ। ਜਿਹਨੂੰ ਸਿਆਸਤ ਨਹੀਂ ਕਰਨੀ ਆਉਂਦੀ ਉਹਨੂੰ ਕਹਿੰਦੇ ਮੂਰਖ। ਠੀਕ ਆ? ਇਹ ਗੱਲਾਂ ਕਿਸੇ ਹੋਰ ਨਾਲ ਕਰੀ ਤੇ ਮੇਰੇ ਨਾਲ ਗੱਲ ਕਰੀ ਲੌਜਿਕ ਦੀ। ਠੀਕ ਆ? ਜੇ ਮੇਰੇ ਵਾਲਾ ਠੇਕਾ ਤੇਰੇ ਸਾਰੇ ਹੋ ਗਿਆ ਨਾ ਡਿਫਾਲਟਰਾਂ ਦਾ, ਤੇ ਇਹਨਾਂ ਕਹਿਣਾ ਠੇਕਾ ਬਹੁਤ ਆ, ਬਹੁਤ ਜ਼ਿਆਦਾ ਠੇਕਾ। ਤੈਨੂੰ ਨਹੀਂ ਪਤਾ, ਤੇਰੀਆਂ ਅੱਖਾਂ ਹੈ ਨਹੀਂ ਤੇਰੀਆਂ ਵੀ ਮੰਡ ਦਰਿਆ ਵਾ, ਪਾਣੀ ਆਉਂਦਾ, ਪੈਲੀ ਰੁੜੀ ਆ, ਤੇ ਉਹਦੇ ਕਰਕੇ ਜਿਹੜਾ ਵਾ ਸਾਡੇ ਪ੍ਰੋਬਲਮ ਆ। ਸਾਡੇ ਸਾਰੇ ਪਿੰਡ ਦਾ ਹੀ ਠੇਕਾ ਘੱਟ ਆ, ਕਿਸੇ ਇੱਕ ਦਾ ਦੱਸ ਕਿੰਨਾ ਜ਼ਿਆਦਾ, ਇੱਕ ਦਾ ਦੱਸ। ਕੁਲਦੀਪ ਸਿੰਘ ਬੱਲ ਤੇਰੇ ਪੱਕਾ ਬੰਦਾ, ਉਹਨਾਂ ਦੱਸ ਕਿੰਨਾ। ਉਹਦਾ ਚਾਚਾ ਤੇਰਾ ਪੱਕਾ ਬੰਦਾ, ਉਹਨਾਂ ਦੱਸ ਕਿੰਨਾ। ਸਰਪੰਚ ਮਨਜੀਤ ਕੌਰ ਨੇ ਤੇਰੀ ਡਟ ਕੇ ਹਮਾਇਤ ਕੀਤੀ, ਤੇਰੀਆਂ ਇਹਨਾਂ ਆੜੇ ਤੋਂ ਅੱਗੇ ਲਾਏ ਹੁਣ ਡਿਫਾਲਟਰ, ਇਹਨਾਂ ਕਰਕੇ ਉਹ ਪਿੱਛੇ ਹਟ ਗਏ, ਉਹ ਵੱਖਰੀ ਗੱਲ ਆ, ਉਹਨਾਂ ਦਾ ਦੱਸ ਕਿੰਨਾ। ਕਿਤੇ ਗੱਲ ਕੋਈ ਲੌਜਿਕ ਦੀ ਤੇ ਕਰ, ਕੋਈ ਥੋੜਾ ਬਹੁਤਾ ਅਕਲ ਨੂੰ ਹੱਥ ਮਾਰ। ਤੂੰ ਐਮ ਐਲ ਏ ਆ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ? ਤੂੰ ਆ ਜਾ ਆਪ ਲੜ ਲਾ, ਤੂੰ ਆਪਣੇ ਪਿੰਡੋਂ ਸਰਪੰਚੀ ਹਰਿਆ ਨਾ, ਆਪਣੀ ਭਾਬੀ ਹਰਾਈ ਉਹਨਾਂ, ਤੇ ਆ ਜੀ ਮੇਰੇ ਮੁਕਾਬਲੇ ਆਪ ਲੜ ਲਈ, ਜਿੱਥੇ ਤੇਰਾ ਜੀ ਕਰਦਾ ਲੜ ਲਈ, ਓਪਨ ਕਰਾ ਕੇ ਲੜ ਲਈ।
ਪਤਾ ਨਹੀਂ ਤੂੰ ਕਿਹਦਾ ਗਿੱਜਾ, ਕੀ ਤੂੰ ਸਮਝਦਾ ਆਪਣੇ ਆਪ ਨੂੰ ਵੀ ਤੂੰ ਕਿਸੇ ਨੂੰ ਪੁੱਠਾ ਸਿੱਧਾ ਬੋਲੇਗਾ ਤੇਰਾ ਜਵਾਬ ਨਹੀਂ ਦੇਣਾ। ਇਹ ਜ਼ਬਾਨ ਜਿਹੜੀ ਇਹਨੂੰ ਨਾ ਆਪਣੇ ਕੰਟਰੋਲ 'ਚ ਰੱਖਣਾ ਚਾਹੀਦਾ ਹਮੇਸ਼ਾ, ਜਿੰਨੀ ਕੰਟਰੋਲ 'ਚ ਰਹੇ ਚੰਗਾ ਰਹਿੰਦਾ ਵਾ। ਤੇ ਆਹ ਤੇਰੇ ਡਿਫਾਲਟਰਾਂ ਦੀ ਭੇਜਾਂ ਲਿਸਟਾਂ, ਦੋ ਦੋ ਸਾਲ ਹੋ ਗਏ ਨਾ ਠੇਕਾ ਨਹੀਂ ਜਮ੍ਹਾਂ ਕਰਾਇਆ, ਤੇਰੇ ਡਿਫਾਲਟਰਾਂ ਨੇ ਭੇਜਾਂ ਲਿਸਟਾਂ। ਚੱਕੋ ਕਿਹਦਾ ਮੂਰਖ ਲੱਗਿਆ ਵਾ, ਮੂਰਖ ਤੇਰੇ ਜਿਹੜਾ ਮੂਰਖ ਕੌਣ ਆ ਯਾਰ? ਥੋੜ੍ਹੀ ਬਹੁਤੀ ਸ਼ਰਮ ਕਰ ਬੋਲਣ ਲੱਗਾ, ਥੋੜ੍ਹੀ ਜਿਹੀ ਆਪਣੀ ਵਰਡਿੰਗ ਵੇਖ ਤੂੰ ਕੀ ਬੋਲਣ ਡਿਆ ਵਾ। ਤੇ ਮੈਂ ਬਾਕੀ ਸਾਰੇ ਜਿਹੜੇ ਮੇਰੇ ਵੀਰ ਸੁਣਦੇ ਲਾਈਵ, ਉਹਨਾਂ ਕੋਲ ਮੈਂ ਮਾਫੀ ਮੰਗਦਾ ਵੀ ਮੈਂ ਇਹੋ ਜਿਹੀ ਸ਼ਬਦਾਵਲੀ ਵਰਤਣੀ ਨਹੀਂ ਚਾਹੁੰਦਾ, ਪਰ ਆਹ ਇਹਦੀਆਂ ਜਿਹੜੀ ਘਟੀਆ ਕਰਤੂਤਾਂ ਨਾ, ਇਹ ਕਰਦਾ ਕਿ ਮੇਰੀਆਂ ਮੋਟਰਾਂ ਫੜਾ ਦੂਗਾ। ਫੜਾ ਲਾ ਮੋਟਰਾਂ, ਮੇਰੇ ਕਨੈਕਸ਼ਨ ਦੀਆਂ ਮੋਟਰਾਂ ਆ ਕੇ ਫੜਾ ਲਈ ਜਿੱਥੇ ਤੂੰ ਫੜਾਉਣੀਆਂ। ਜਿੱਦਣ ਮੈਂ ਫੜਾਈਆਂ ਨਾ, ਤੇ ਮੈਂ ਰਾਪੁਰ ਤੋਂ ਲੈ ਕੇ ਤੇ ਢਿਲਵਾਂ ਤੱਕ ਉਹ ਚੱਲਣ ਨਹੀਂ ਦੇਣੀ, ਨਜਾਇਜ਼ ਵੇਖ ਲਈ। ਤੇ ਮੈਨੂੰ ਸਾਰੇ ਪਤਾ ਕਿਹੜਾ ਕਿਹੜਾ ਚਲਾਉਂਦਾ। ਇਸ ਕਰਕੇ ਦਿਮਾ- ਇਹਦਾ ਥੋੜ੍ਹਾ ਜਿਹਾ ਦਿਮਾਗ ਤੇ ਬਰਫ਼ ਬੁਰਫ ਰੱਖੋ ਮੇਰੇ ਵੀਰ, ਜਿਹੜੇ ਇਹਦੇ ਲਾਗੇ ਆ, ਦਿਮਾਗ ਸੈੱਟ ਕਰੋ, ਇਹਦੇ ਪੈ ਗਿਆ ਨੁਕਸ। ਤੇ ਲੋਕਾਂ ਨੂੰ ਜਿੱਦਾਂ ਮਰਜ਼ੀ ਬੋਲਣੀ, ਮੈਨੂੰ ਬੋਲਿਆ ਮੈਂ ਦਸ ਗੁਣਾ ਮਾੜਾ ਬੋਲੂੰਗਾ ਕਿ ਮੈਨੂੰ ਤੇਰੇ ਨਾਲ ਮੇਰੀ ਜ਼ਬਾਨ ਆ ਤੇਰੇ ਨਾਲ। ਤੇ ਇਲੈਕਸ਼ਨ ਤੈਨੂੰ ਆਹ ਹਲਕਾ ਤੇਰਾ ਵਾ, ਤੇ ਮੈਂ ਇੰਨੇ ਰਈਸ ਘਰ ਚੋਂ ਨਹੀਂ ਵੀ ਤੇਰੇ ਇਲੈਕਸ਼ਨ ਲੜ ਸਕਾਂ। ਜੇ ਹਲਕਾ ਛੱਡ ਕੇ ਆਉਣਾ ਸੀ ਤੇ ਮੈਂ ਕਹਿੰਦਾ ਆ ਮੇਰੇ ਨਾਲ ਕਿਹੜੇ ਥਾਂ ਟਿਕਟ ਲੜਨੀ ਆ। ਤੂੰ ਕੋਈ ਸੁੱਖਿਆ ਵਾ, ਤੂੰ ਕੋਈ ਜੱਦੀ ਤੇਰੀ ਵੀ ਤੂੰ ਲਾ ਲੂੰਗਾ ਇੱਥੇ ਪੱਕਾ ਆਪਣਾ ਸਾਰਾ ਕੁਝ ਕਰ ਲੂੰਗਾ, ਤੈਨੂੰ ਕਿੱਲਾ ਲੱਗਾ ਤੇਰਾ, ਤੇਰਾ ਕਿਲਾ ਕੁਲਾ ਢਾਹ ਦੇਣਾ ਵੇ, ਇਹ ਸਾਰਾ ਢੱਠਣ ਡਿਆ। ਹੁਣ ਤੂੰ ਚੀਕਦਾ ਵੀ ਤਾਂਹੀਓ ਹੀ ਆ ਵੀ ਮੈਂ ਕੰਮ ਕਰਦਾ ਹਨਾ। ਤੇ ਮੈਂ ਸੀਐਮ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਵੀ ਇਹਨੂੰ ਇੰਨਾ ਵਿਹਲਾ ਕਾਹਤੋਂ ਕਰਕੇ ਬਹਾਤਾ ਵੀ ਮੇਰੇ ਹੁਣ ਮੇਰੇ ਵਰਗਿਆਂ ਲਈ ਹੋ ਗਿਆ ਵਾ। ਤੇ ਬਾਕੀ ਮੇਰਾ ਵੀਰ, ਮੈਂ ਸਾਰਿਆਂ ਕੋ ਜਿਹੜੇ ਮੇਰੇ ਭਰਾ ਵਾ, ਯਾਰ ਦੋਸਤ, ਉਹਨਾਂ ਕੋਲ ਮਾਫੀ ਮੰਗਦਾ। ਤੇ ਇਹਨੂੰ ਮੈਂ ਕਹਿਣਾ ਚਾਹੁੰਦਾ ਵੀ ਗੱਲ ਜਦੋਂ ਕਰਨੀ ਹੋਏ ਨਾ, ਜ਼ਾਬਤੇ 'ਚ ਰਹਿ ਕੇ ਲਿਆਕਤ ਨਾਲ ਤੇ ਪੇਪਰਾਂ ਤੇ ਕਰਿਆ ਕਰ। ਐਂ ਕਰਕੇ ਬੰਦਾ ਤਗੜਾ ਨਹੀਂ ਹੋ ਜਾਂਦਾ, ਜਾਂ ਟੋਟਲੀ, ਐਬਸੋਲਿਊਟਲੀ, ਫਲੂਟਲੀ ਇਹ ਸਾਨੂੰ ਨਹੀਂ ਕਹਿਣਾ ਆਉਂਦਾ। ਅਸੀਂ ਸਿੱਧੀ ਕਹਿਣਾ ਤੂੰ ਤਾਂ ਤੇ ਤੁਸੀਂ ਕਹਿਣਾ ਜਾਣਦੇ ਆ, ਕਿਉਂ ਇੱਥੇ ਹੀ ਜੰਮੇ ਪਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।